ਸਾਰੇ ਹੀ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਂ ਵਤਨ ਸਿੰਘ ਹੈ। ਮੈਂ ਸਰਕਾਰੀ ਹਾਈ ਸਕੂਲ ਅਮਰਕੋਟ, ਜ਼ਿਲ੍ਹਾ ਤਰਨਤਾਰਨ ਵਿਖੇ ਬਤੌਰ ਪੰਜਾਬੀ ਮਾਸਟਰ ਵਜੋਂ ਸੇਵਾਵਾਂ ਨਿਭਾ ਰਿਹਾ ਹਾਂ। ਅੱਜ ਇੱਕ ਵਾਰ ਫੇਰ ਮੈਂ ਤੁਹਾਡੇ ਰੂਬਰੂ ਇੱਕ ਵਿਸ਼ੇ ਨੂੰ ਲੈ ਕੇ ਹੋਇਆ ਹਾਂ। ਅੱਜ ਜਿਸ ਵਿਸ਼ੇ ਬਾਰੇ ਆਪਾਂ ਗੱਲ ਕਰਨੀ ਹੈ, ਉਸ ਵਿਸ਼ੇ ਦਾ ਸੰਬੰਧ ਜਮਾਤ ਦਸਵੀਂ ਨਾਲ ਹੈ। ਦਸਵੀਂ ਜਮਾਤ ਦੀ ਵੰਨਗੀ ਪੁਸਤਕ ਦੇ ਵਿੱਚੋਂ ਇਕਾਂਗੀ ਦੂਜਾ ਵਿਆਹ, ਜੋ ਆਪਣਾ ਅੱਜ ਦਾ ਵਿਸ਼ਾ ਹੈ, ਜਿਸ ਬਾਰੇ ਆਪਾਂ ਗੱਲਬਾਤ ਕਰਨੀ ਹੈ। ਪਿਆਰੇ ਵਿਦਿਆਰਥੀਓ, ਇਕਾਂਗੀ ਦੂਜਾ ਵਿਆਹ ਦੇ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਆਪਾਂ ਨੂੰ ਇਕਾਂਗੀ ਕੀ ਹੁੰਦੀ ਹੈ, ਇਸ ਬਾਰੇ ਵੀ ਪਤਾ ਹੋਣਾ ਚਾਹੀਦਾ ਹੈ। ਆਓ ਸਭ ਤੋਂ ਪਹਿਲਾਂ ਆਪਾਂ ਇਕਾਂਗੀ ਸ਼ਬਦ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਇਕਾਂਗੀ ਅੰਗਰੇਜ਼ੀ ਦੇ ਵਨ ਐਕਟ ਪਲੇ ਦਾ ਪੰਜਾਬੀ ਰੂਪਾਂਤਰ ਹੈ। ਇਹ ਦੋ ਸ਼ਬਦਾਂ ਦੇ ਜੋੜ ਤੋਂ ਬਣਿਆ ਹੈ, ਇੱਕ ਅਤੇ ਅੰਗੀ। ਇਸ ਦਾ ਭਾਵ ਹੈ ਇੱਕ ਅੰਗ ਵਾਲਾ। ਅੰਗ ਤੋਂ ਭਾਵ ਹੈ ਅੰਕ ਜਾਂ ਐਕਟ। ਇਸ ਨੂੰ ਇਕਾਂਗੀ ਵੀ ਕਿਹਾ ਜਾ ਸਕਦਾ ਹੈ। ਨਾਟਕ ਵਿੱਚ ਆਮ ਤੌਰ 'ਤੇ ਤਿੰਨ ਜਾਂ ਪੰਜ ਅੰਕ ਹੁੰਦੇ ਹਨ ਜਾਂ ਅੰਗ ਹੁੰਦੇ ਹਨ। ਇਕਾਂਗੀ ਵਿੱਚ ਕੇਵਲ ਇੱਕ ਅੰਗ ਜਾਂ ਇੱਕ ਅੰਕ ਹੀ ਹੁੰਦਾ ਹੈ। ਇਕਾਂਗੀ ਵਿੱਚ ਇੱਕ ਹੀ ਸਮੱਸਿਆ ਹੁੰਦੀ ਹੈ ਅਤੇ ਉਸਦੇ ਆਲੇ ਦੁਆਲੇ ਹੀ ਸਾਰੀ ਦੀ ਸਾਰੀ ਇਕਾਂਗੀ ਚੱਲਦੀ ਰਹਿੰਦੀ ਹੈ। ਇਕਾਂ ਇਕਾਂਗੀ ਦਾ ਸੰਬੰਧ ਰੰਗਮੰਚ ਨਾਲ ਹੀ ਹੁੰਦਾ ਹੈ। ਇਕਾਂਗੀ ਵਿੱਚ ਝਾਕੀਆਂ ਵੀ ਹੁੰਦੀਆਂ ਹਨ। ਹੁਣ ਵਿਦਿਆਰਥੀਓ, ਆਪਾਂ ਗੱਲ ਕਰ ਲੈਂਦੇ ਹਾਂ ਇਕਾਂਗੀ ਦੇ ਤੱਤ ਦੀਆਂ। ਇਕਾਂਗੀ ਦੇ ਵਿੱਚ ਕਿਹੜੇ ਕਿਹੜੇ ਤੱਤ ਹੁੰਦੇ ਹਨ? ਉਹਨਾਂ ਦੇ ਵਿੱਚ ਕਥਾਨਕ, ਜਿਸ ਨੂੰ ਆਪਾਂ ਪਲਾਟ ਵੀ ਕਹਿ ਸਕਦੇ ਹਾਂ, ਚਰਿੱਤਰ ਚਿਤਰਨ, ਜਿਸ ਨੂੰ ਪਾਤਰ ਚਿਤਰਨ ਵੀ ਕਿਹਾ ਜਾਂਦਾ ਹੈ, ਵਾਰਤਾਲਾਪ, ਵਾਤਾਵਰਨ, ਸ਼ੈਲੀ ਅਤੇ ਉਦੇਸ਼। ਵਿਦਿਆਰਥੀਓ, ਇਹਨਾਂ ਤੱਤਾਂ ਨੂੰ ਤੁਸੀਂ ਲਿਖ ਵੀ ਲੈਣਾ ਹੈ, ਕਈ ਵਾਰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਇਹਨਾਂ ਤੱਤਾਂ ਨੂੰ ਮਿਲਾ ਕੇ ਹੀ ਇਕਾਂਗੀ ਬਣਦੀ ਹੈ।
ਅੱਜ ਆਪਾਂ ਦੂਜਾ ਵਿਆਹ ਇਕਾਂਗੀ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਹੈ, ਜਿਸ ਨੂੰ ਪੰਜਾਬੀ ਦੇ ਸੰਤ ਸਿੰਘ ਸੇਖੋਂ ਲੇਖਕ ਦੁਆਰਾ ਲਿਖਿਆ ਗਿਆ ਹੈ। ਆਓ ਆਪਾਂ ਲੇਖਕ ਦੇ ਜੀਵਨ ਦੇ ਬਾਰੇ ਵੀ ਜਾਣਕਾਰੀ ਪ੍ਰਾਪਤ ਕਰੀਏ। ਸੰਤ ਸਿੰਘ ਸੇਖੋਂ ਦਾ ਜਨਮ ਚੱਕ ਨੰਬਰ ਸੱਤਰ, ਝੰਗ ਬ੍ਰਾਂਚ, ਜ਼ਿਲ੍ਹਾ ਲਾਇਲਪੁਰ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਉੱਥੇ ਹੋਇਆ। ਇਹਨਾਂ ਦੀ ਮਾਤਾ ਦਾ ਨਾਂ ਪ੍ਰੇਮ ਕੌਰ ਅਤੇ ਪਿਤਾ ਦਾ ਨਾਂ ਸ਼੍ਰੀ ਹੁਕਮ ਸਿੰਘ ਸੀ। ਇਹਨਾਂ ਦਾ ਜਨਮ ਇਕੱਤੀ ਮਈ ਉੱਨੀ ਸੌ ਅੱਠ ਈਸਵੀ ਨੂੰ ਹੋਇਆ। ਉਹਨਾਂ ਨੇ ਅੰਗਰੇਜ਼ੀ ਅਤੇ ਅਰਥ ਸ਼ਾਸਤਰ ਵਿੱਚ ਐਮ ਏ ਕੀਤੀ। ਉਹਨਾਂ ਦਾ ਦਾਦਕਾ ਪਿੰਡ ਦਾਖਾ, ਜ਼ਿਲ੍ਹਾ ਲੁਧਿਆਣਾ ਵਿੱਚ ਹੈ। ਕਾਲਜਾਂ ਵਿੱਚ ਪ੍ਰੋਫੈਸਰ ਦੀ ਨੌਕਰੀ ਕਰਨ ਤੋਂ ਬਿਨਾਂ ਉਹ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ, ਖਾਲਸਾ ਕਾਲਜ ਪਟਿਆਲਾ ਅਤੇ ਗੁਰੂ ਗੋਬਿੰਦ ਸਿੰਘ ਪਬਲਿਕ ਕਾਲਜ ਜੰਡਿਆਲਾ ਦੇ ਪ੍ਰਿੰਸੀਪਲ ਵੀ ਰਹੇ। ਹੁਣ ਜਾਣਦੇ ਹਾਂ ਉਹਨਾਂ ਦੀਆਂ ਪ੍ਰਮੁੱਖ ਕਹਾਣੀਆਂ ਜਾਂ ਕਹਾਣੀ ਸੰਗ੍ਰਹਿ ਬਾਰੇ। ਉਹਨਾਂ ਦੇ ਪ੍ਰਮੁੱਖ ਕਹਾਣੀ ਸੰਗ੍ਰਹਿ ਹਨ ਸਮਾਚਾਰ, ਕਾਮੇ ਤੇ ਯੋਧੇ, ਅੱਧੀ ਵਾਟ, ਤੀਜਾ ਪਹਿਰ, ਬਾਰਾਂਦਰੀ ਆਦਿ। ਸੇਖੋਂ ਦੇ ਪ੍ਰਮੁੱਖ ਨਾਟਕ ਹਨ ਕਲਾਕਾਰ, ਨਾਰਕੀ, ਮੋਇਆ ਸਾਰ ਨਾ ਕਾਈ, ਭੂਦਾਨ, ਵਾਰਿਸ, ਮਿੱਤਰ ਪਿਆਰਾ ਤੇ ਦਮਯੰਤੀ ਆਦਿ। ਉਹਨਾਂ ਦੇ ਲਗਭਗ ਦਸ ਇਕਾਂਗੀ ਸੰਗ੍ਰਹਿ ਹਨ, ਜਿਨ੍ਹਾਂ ਦੇ ਵਿੱਚੋਂ ਛੇ ਘਰ, ਤਪਿਆ ਕਿਉਂ ਖਪਿਆ, ਨਾਟ ਸੁਨੇਹੇ ਆਦਿ ਮਸ਼ਹੂਰ ਹਨ। ਉਹਨਾਂ ਦਾ ਇੱਕ ਪ੍ਰਸਿੱਧ ਨਾਵਲ ਲਹੂ ਮਿੱਟੀ ਹੈ। ਸੇਖੋਂ ਨੇ ਅੰਗਰੇਜ਼ੀ ਵਿੱਚ ਪੰਜਾਬੀ ਸਾਹਿਤ ਦਾ ਇਤਿਹਾਸ ਵੀ ਲਿਖਿਆ। ਉਹਨਾਂ ਨੇ ਆਪਣੀਆਂ ਰਚਨਾਵਾਂ ਵਿੱਚ ਸਮਾਜਵਾਦੀ ਪੱਖ ਨੂੰ ਅਪਣਾਇਆ। ਸੇਖੋਂ ਨੇ ਬੌਧਿਕ ਚਿੰਤਨ ਪੱਖੋਂ ਨਵੇਂ ਦਿਸਹੰਦੇ ਕਾਇਮ ਕੀਤੇ ਅਤੇ ਮਾਰਕਸਵਾਦੀ ਦ੍ਰਿਸ਼ਟੀ ਨੂੰ ਅਪਣਾਇਆ, ਜਿਸ ਕਾਰਨ ਆਪ ਦੀਆਂ ਰਚਨਾਵਾਂ ਵਿੱਚ ਇਤਿਹਾਸਿਕ, ਰਾਜਨੀਤਿਕ ਤੇ ਸੱਭਿਆਚਾਰਕ ਦ੍ਰਿਸ਼ਟੀ ਅਗਰਗਾਮੀ ਹੈ। ਉਹਨਾਂ ਦੇ ਨਾਟਕ ਕਿਸੇ ਗੰਭੀਰ ਖਿਆਲ ਦੇ ਧੁਰੇ ਦੁਆਲੇ ਘੁੰਮਦੇ ਰਹਿੰਦੇ ਹਨ। ਸੇਖੋਂ ਦੇ ਨਾਟਕ ਖੇਡੇ ਘੱਟ ਤੇ ਪੜ੍ਹੇ ਬਹੁਤੇ ਜਾਂਦੇ ਹਨ।
ਆਪ ਦੇ ਨਾਟਕ ਮਿੱਤਰ ਪਿਆਰਾ ਨੂੰ ਸਾਹਿਤ ਅਕਾਦਮੀ ਦਿੱਲੀ ਵੱਲੋਂ ਪੁਰਸਕ੍ਰਿਤ ਕੀਤਾ ਗਿਆ। ਭਾਰਤ ਸਰਕਾਰ ਨੇ ਆਪ ਦੀਆਂ ਸਾਹਿਤਕ ਸੇਵਾਵਾਂ ਕਾਰਨ ਆਪ ਨੂੰ ਪਦਮ ਸ਼੍ਰੀ ਦੀ ਉਪਾਧੀ ਨਾਲ ਸਨਮਾਨਿਤ ਵੀ ਕੀਤਾ। ਸੰਤ ਸਿੰਘ ਸੇਖੋਂ ਨਾਟਕਕਾਰ, ਕਹਾਣੀਕਾਰ ਅਤੇ ਆਲੋਚਕ ਸਨ। ਉਹਨਾਂ ਦੀ ਪੁਸਤਕ ਸਾਹਿਤਾਰਥ ਪੰਜਾਬੀ ਆਲੋਚਨਾ ਵਿੱਚ ਇੱਕ ਮੀਲ ਪੱਥਰ ਹੈ। ਸੱਤ ਅਕਤੂਬਰ ਉੱਨੀ ਸੌ ਸਤਾਨਵੇਂ ਈਸਵੀ ਵਿੱਚ ਸੰਤ ਸਿੰਘ ਸੇਖੋਂ ਦਾ ਦੇਹਾਂਤ ਹੋ ਗਿਆ। ਪਿਆਰੇ ਵਿਦਿਆਰਥੀਓ, ਇਹ ਤਾਂ ਸੀ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਦੇ ਬਾਰੇ ਮੁੱਢਲੀ ਜਾਣਕਾਰੀ। ਹੁਣ ਆਪਾਂ ਦੂਜਾ ਵਿਆਹ ਇਕਾਂਗੀ ਦੇ ਪਾਤਰਾਂ ਬਾਰੇ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਹੈ ਜੀ ਗੁਰਦਿੱਤ ਸਿੰਘ, ਜੋ ਨਿਹਾਲ ਕੌਰ ਦਾ ਪਤੀ ਹੈ। ਨਿਹਾਲ ਕੌਰ ਗੁਰਦਿੱਤ ਸਿੰਘ ਦੀ ਪਤਨੀ ਹੈ। ਸੁਖਦੇਵ ਸਿੰਘ ਨਿਹਾਲ ਕੌਰ ਦਾ ਪੁੱਤਰ, ਮਨਜੀਤ ਸੁਖਦੇਵ ਸਿੰਘ ਦੀ ਪਤਨੀ, ਸੁਖਦੇਵ ਕੌਰ ਨਿਹਾਲ ਕੌਰ ਦੀ ਧੀ। ਵਿਦਿਆਰਥੀਓ, ਇਹ ਸਨ ਦੂਜਾ ਵਿਆਹ ਇਕਾਂਗੀ ਦੇ ਪਾਤਰ। ਹੁਣ ਆਪਾਂ ਦੂਜਾ ਵਿਆਹ ਇਕਾਂਗੀ ਦੀ ਜੋ ਕਹਾਣੀ ਹੈ ਜਾਂ ਜੋ ਉਸ ਵਿੱਚ ਦੱਸਿਆ ਗਿਆ ਹੈ, ਉਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਨਿਹਾਲ ਕੌਰ ਆਪਣੀ ਨੂੰਹ ਮਨਜੀਤ ਦੀ ਹਰ ਗੱਲ 'ਤੇ ਟੀਕਾ ਟਿੱਪਣੀ ਕਰਦੀ ਰਹਿੰਦੀ ਹੈ ਅਤੇ ਉਸਦੇ ਹਰ ਕੰਮ ਵਿੱਚ ਕੋਈ ਨਾ ਕੋਈ ਨੁਕਸ ਕੱਢਦੀ ਹੈ। ਉਹ ਕਦੇ ਰੋਟੀ ਟੁੱਕ ਦੀ ਤਿਆਰੀ ਵਿੱਚ ਦੇਰ ਕਰਨ ਦਾ ਦੋਸ਼ ਲਾ ਕੇ ਉਸ ਵਿੱਚ ਨੁਕਸ ਛਾਂਟਦੀ ਹੈ ਅਤੇ ਕਦੇ ਕਹਿੰਦੀ ਹੈ ਕਿ ਉਹ ਘੜੀ ਦੇਖ ਦੇਖ ਕੇ ਕੰਮ ਕਰਦੀ ਹੈ। ਕਦੇ ਉਹ ਉਸ ਉੱਪਰ ਸ਼ਿੰਗਾਰ ਕਰਨ ਉੱਤੇ ਸਮਾਂ ਖਰਾਬ ਕਰਨ ਦਾ ਦੋਸ਼ ਲਾਉਂਦੀ ਹੈ ਅਤੇ ਕਦੇ ਸਬਜ਼ੀ ਮੋਟੀ ਕੱਟਣ ਦਾ। ਉਸ ਨੂੰ ਇਸ ਗੱਲ ਦਾ ਵੀ ਦੁੱਖ ਹੈ ਕਿ ਮਨਜੀਤ ਗੁਆਂਢਣ ਨਾਲ ਇਸਤਰੀ ਸਭਾ ਦੀ ਮੈਂਬਰ ਕਿਉਂ ਬਣ ਗਈ ਹੈ। ਉਹ ਉਸ ਨੂੰ ਡਰਾਵਾ ਵੀ ਦਿੰਦੀ ਹੈ ਕਿ ਉਹ ਆਪਣੇ ਪੁੱਤਰ ਸੁਖਦੇਵ ਦਾ ਦੂਜਾ ਵਿਆਹ ਕਰ ਦੇਵੇਗੀ। ਮਨਜੀਤ ਉਸ ਨਾਲ ਬੜੇ ਸਤਿਕਾਰ ਤੇ ਨਿਰਮਾਣਤਾ ਭਾਵ ਨਿਮਰਤਾ ਨਾਲ ਪੇਸ਼ ਆਉਂਦੀ ਹੈ। ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਅੱਜ ਉਹਨਾਂ ਦੇ ਘਰ ਕਿਸੇ ਪ੍ਰਾਹੁਣੇ ਨੇ ਆਉਣਾ ਹੈ, ਇਸ ਕਰਕੇ ਉਸਨੇ ਆਟਾ ਬਹੁਤਾ ਗੁੰਨ੍ਹਿਆ ਹੈ।
ਉਹ ਨਿਹਾਲ ਕੌਰ ਤੋਂ ਪ੍ਰਾਹੁਣੇ ਲਈ ਕੜਾਹ ਪ੍ਰਸ਼ਾਦ ਬਣਾਉਣ ਦੀ ਆਗਿਆ ਲੈਂਦੀ ਹੈ। ਨਿਹਾਲ ਕੌਰ ਉਸ ਦੀਆਂ ਇਹਨਾਂ ਸਾਰੀਆਂ ਗੱਲਾਂ ਉੱਤੇ ਟੀਕਾ ਟਿੱਪਣੀ ਜਾਰੀ ਰੱਖਦੀ ਹੈ। ਅਸਲ ਵਿੱਚ ਮਨਜੀਤ ਨੂੰ ਪਤਾ ਸੀ ਕਿ ਅੱਜ ਉਸ ਦਾ ਪਤੀ ਸੁਖਦੇਵ ਸਿੰਘ ਆ ਰਿਹਾ ਹੈ। ਇੰਨੇ ਨੂੰ ਉਹ ਘਰ ਆ ਜਾਂਦਾ ਹੈ ਅਤੇ ਨਿਹਾਲ ਕੌਰ ਹੈਰਾਨ ਰਹਿ ਜਾਂਦੀ ਹੈ। ਮਨਜੀਤ ਸੁਖਦੇਵ ਨੂੰ ਉਸ ਦੀ ਇੱਛਾ ਅਨੁਸਾਰ ਉਸ ਦਾ ਨਾਂ ਲੈ ਕੇ ਬੁਲਾਉਂਦੀ ਹੈ, ਜੋ ਨਿਹਾਲ ਕੌਰ ਨੂੰ ਪਸੰਦ ਨਹੀਂ। ਵਿਦਿਆਰਥੀਓ, ਪੁਰਾਣੇ ਸਮੇਂ ਦੇ ਵਿੱਚ ਔਰਤ ਆਪਣੇ ਪਤੀ ਦਾ ਨਾਮ ਨਹੀਂ ਸੀ ਲੈਂਦੀਆਂ। ਸੋ ਆਪਾਂ ਇੱਥੇ ਕਹਿ ਸਕਦੇ ਹਾਂ ਕਿ ਇਸ ਕਰਕੇ ਨਿਹਾਲ ਕੌਰ ਨੂੰ ਇਹ ਗੱਲ ਪਸੰਦ ਨਹੀਂ ਸੀ। ਜਦੋਂ ਸੁਖਦੇਵ ਸਿੰਘ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਮਾਂ ਮਨਜੀਤ ਨੂੰ ਉਸ ਦਾ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਦਿੰਦੀ ਹੈ, ਤਾਂ ਉਹ ਮਨਜੀਤ ਅੱਗੇ ਸਪਸ਼ਟ ਕਰਦਾ ਹੈ ਕਿ ਉਸ ਦੀ ਮਾਂ ਨੂੰ ਸਾਰੀ ਉਮਰ ਉਹਨਾਂ ਦੇ ਪਿਓ ਵੱਲੋਂ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਵੀ ਮਿਲਦੀਆਂ ਰਹੀਆਂ ਹਨ। ਉਹ ਸਮਝਦੀ ਹੈ ਕਿ ਨੂੰਹ ਨੂੰ ਕਾਬੂ ਰੱਖਣ ਲਈ ਉਸ ਨੂੰ ਪੁੱਤਰ ਦੇ ਦੂਜੇ ਵਿਆਹ ਦਾ ਡਰ ਦੇਣਾ ਜ਼ਰੂਰੀ ਹੈ। ਕੁਝ ਸਮੇਂ ਮਗਰੋਂ ਨਿਹਾਲ ਕੌਰ ਦੀ ਧੀ ਸੁਖਦੇਵ ਕੌਰ ਦੀ ਚਿੱਠੀ ਆਉਂਦੀ ਹੈ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਉਸ ਦਾ ਪਤੀ ਦੂਜਾ ਵਿਆਹ ਕਰਨਾ ਚਾਹੁੰਦਾ ਹੈ। ਇਹ ਸੁਣ ਕੇ ਨਿਹਾਲ ਕੌਰ ਰੋਣ ਲੱਗ ਜਾਂਦੀ ਹੈ। ਉਹ ਆਪਣੀ ਧੀ ਦਾ ਦੁੱਖ ਬਰਦਾਸ਼ਤ ਨਹੀਂ ਕਰ ਸਕਦੀ, ਪਰ ਉਸ ਨੂੰ ਨਾਲ ਹੀ ਇਹ ਸਿੱਖਿਆ ਵੀ ਮਿਲ ਜਾਂਦੀ ਹੈ ਕਿ ਉਸ ਨੂੰ ਆਪਣੀ ਨੂੰਹ ਨੂੰ ਵੀ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਨਹੀਂ ਦੇਣੀਆਂ ਚਾਹੀਦੀਆਂ ਸਨ। ਉਹ ਨੂੰਹ ਤੋਂ ਮੁਆਫੀ ਮੰਗਦੀ ਹੈ। ਇਸੇ ਵੇਲੇ ਹੀ ਭਰਾ ਨੂੰ ਮਿਲਣ ਲਈ ਸੁਖਦੇਵ ਕੌਰ ਆਪਣੀਆਂ ਦੋਹਾਂ ਧੀਆਂ ਸਮੇਤ ਉੱਥੇ ਪਹੁੰਚ ਜਾਂਦੀ ਹੈ ਜਾਂ ਪੁੱਜ ਜਾਂਦੀ ਹੈ। ਉਸ ਤੋਂ ਪਤਾ ਲੱਗਦਾ ਹੈ ਕਿ ਦੂਜੇ ਵਿਆਹ ਦੀ ਗੱਲ ਉਸਦੇ ਪਤੀ ਨੇ ਐਵੇਂ ਹੀ ਮਖੌਲ ਨਾਲ ਲਿਖੀ ਸੀ। ਵਿਦਿਆਰਥੀਓ, ਇੱਥੇ ਆਪਾਂ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜਦੋਂ ਆਪਾਂ ਨੂੰ ਕੋਈ ਦੁੱਖ ਹੁੰਦਾ ਜਾਂ ਆਪਣੇ ਤੋਂ ਕੋਈ ਦੁੱਖ ਬਰਦਾਸ਼ਤ ਨਹੀਂ ਹੁੰਦਾ, ਉਸ ਸਮੇਂ ਹੀ ਦੂਸਰੇ ਦੇ ਦੁੱਖ ਦਾ ਆਪਾਂ ਨੂੰ ਪਤਾ ਲੱਗਦਾ ਹੈ। ਠੀਕ ਹੈ।
ਹੁਣ ਆਪਾਂ ਇਕਾਂਗੀ ਵਿਚਲੀ ਮਨਜੀਤ ਕੌਰ, ਜੋ ਨਿਹਾਲ ਕੌਰ ਦੀ ਨੂੰਹ ਹੈ, ਉਸ ਦੇ ਪਾਤਰ ਚਿੱਤਰਨ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਇਕਾਂਗੀ ਦੀ ਮੁੱਖ ਪਾਤਰ ਵੀ ਮਨਜੀਤ ਕੌਰ ਹੈ। ਸੋ ਇਸ ਨੂੰ ਆਪਾਂ ਪੁਆਇੰਟਾਂ ਦੇ ਵਿੱਚ ਲਿਖਣਾ ਹੈ ਅਤੇ ਪੇਪਰ ਦੇ ਵਿੱਚ ਵੀ ਤੁਸੀਂ ਇਸ ਨੂੰ ਪੁਆਇੰਟਾਂ ਦੇ ਵਿੱਚ ਹੀ ਲਿਖੋਗੇ। ਸੋ ਜਿਹੜੇ ਪੁਆਇੰਟ ਤੁਹਾਨੂੰ ਕਰਵਾਏ ਜਾਣਗੇ, ਉਸ ਨੂੰ ਆਪਣੀਆਂ ਕਾਪੀਆਂ ਉੱਪਰ ਵੀ ਤੁਸੀਂ ਨਾਲ ਦੀ ਨਾਲ ਹੀ ਨੋਟ ਕਰਦੇ ਰਹਿਣਾ ਹੈ। ਸਭ ਤੋਂ ਪਹਿਲਾਂ ਲਿਖਣਾ ਹੈ ਗੁੱਸੇ ਵਿੱਚ ਨਾ ਆਉਣ ਵਾਲੀ ਤੇ ਹਸਮੁਖ। ਉਹ ਬੜੀ ਸਮਝਦਾਰ ਹੈ। ਉਹ ਕੌਣ? ਮਨਜੀਤ ਕੌਰ। ਮਨਜੀਤ ਕੌਰ ਬੜੀ ਸਮਝਦਾਰ ਹੈ ਅਤੇ ਸੱਸ ਦੀਆਂ ਗੱਲਾਂ ਦਾ ਰਤਾ ਵੀ ਬੁਰਾ ਨਹੀਂ ਮਨਾਉਂਦੀ, ਸਗੋਂ ਹਰ ਗੱਲ ਨੂੰ ਹੱਸ ਕੇ ਟਾਲਦੀ ਹੈ। ਨਿਮਰਤਾ ਭਰਪੂਰ। ਉਹ ਆਪਣੇ ਆਪ ਨੂੰ ਸਭ ਦੀ ਸੇਵਕ ਤੇ ਹੌਲੀ ਮੱਤ ਵਾਲੀ ਕਹਿੰਦੀ ਹੈ। ਇਹ ਮਨਜੀਤ ਕੌਰ ਦਾ ਵਡੱਪਣ ਹੈ ਜੋ ਸਾਰਿਆਂ ਦੇ ਨਾਲ ਨਿਮਰਤਾ ਭਰਪੂਰ ਵਰਤਾਰਾ ਕਰਦੀ ਹੈ। ਅੱਗੇ ਹੈ ਜੀ ਪਤੀ ਤੇ ਵੱਡਿਆਂ ਦਾ ਸਤਿਕਾਰ ਕਰਨ ਵਾਲੀ। ਉਹ ਆਪਣੇ ਪਤੀ ਦਾ ਸਤਿਕਾਰ ਕਰਦੀ ਹੈ ਤੇ ਨਿਹਾਲ ਕੌਰ ਦੀ ਊਂਝ ਦਾ ਉੱਤਰ ਦਿੰਦੀ ਹੋਈ ਕਹਿੰਦੀ ਹੈ ਕਿ ਮੈਂ ਕੌਣ ਆ ਸਿਖਾਉਣ ਵਾਲੀ ਉਹਨਾਂ ਇਹਨਾਂ ਪੜ੍ਹੇ ਲਿਖਿਆਂ ਨੂੰ। ਅਗਲਾ ਪੁਆਇੰਟ ਹੈ ਦਲੀਲ ਨਾਲ ਗੱਲ ਕਰਨ ਵਾਲੀ। ਉਹ ਆਪਣੀ ਈਰਖਾਲੂ ਸੁਭਾਅ ਦੀ ਸੱਸ ਨਾਲ ਦਲੀਲ ਨਾਲ ਗੱਲ ਕਰਦੀ ਹੈ। ਉਹ ਆਪਣੀ ਸੱਸ ਤੇ ਸਹੁਰੇ ਦਾ ਸਤਿਕਾਰ ਵੀ ਕਰਦੀ ਹੈ। ਨਵੇਂ ਖਿਆਲਾਂ ਵਾਲੀ। ਨਵੇਂ ਖਿਆਲਾਂ ਦੀ ਇਸਤਰੀ ਹੋਣ ਕਰਕੇ ਉਹ ਘੁੰਡ ਨਹੀਂ ਕੱਢਦੀ ਤੇ ਇਸਤਰੀ ਸਭਾ ਦੀ ਮੈਂਬਰ ਵੀ ਬਣੀ ਹੋਈ ਹੈ। ਪੜ੍ਹਾਈ ਵਿੱਚ ਦਿਲਚਸਪੀ ਲੈਣ ਵਾਲੀ। ਉਹ ਵਿਆਹ ਤੋਂ ਮਗਰੋਂ ਵੀ ਪੜ੍ਹਾਈ ਵਿੱਚ ਕੁਝ ਸਮਾਂ ਲਾਉਂਦੀ ਹੈ। ਇੱਥੇ ਇੱਕ ਪੁਆਇੰਟ ਆਪਾਂ ਕੀਤਾ ਵਿਦਿਆਰਥੀਓ, ਨਵੇਂ ਖਿਆਲਾਂ ਵਾਲੀ। ਸੋ ਜੋ ਮਨਜੀਤ ਕੌਰ ਹੈ ਉਹ ਨਵੇਂ ਖਿਆਲਾਂ ਵਾਲੀ ਹੈ ਤੇ ਉਹ ਘੁੰਡ ਨਹੀਂ ਕੱਢਦੀ ਤੇ ਇਸਤਰੀ ਸਭਾ ਦੀ ਮੈਂਬਰ ਵੀ ਬਣੀ ਹੋਈ ਹੈ। ਇਹ ਗੱਲ ਉਸ ਦੀ ਜੋ ਸੱਸ ਹੈ, ਜਿਸ ਨੂੰ ਆਪਾਂ ਪੁਰਾਣੇ ਖਿਆਲਾਂ ਵਾਲੀ ਔਰਤ ਵੀ ਕਹਿ ਸਕਦੇ ਹਾਂ, ਉਸ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਹੈ। ਠੀਕ ਹੈ ਜੀ। ਅੱਗੇ ਹੈ ਜੀ ਘਰ ਦੇ ਕੰਮ ਨੂੰ ਦਿਲਚਸਪੀ ਨਾਲ ਕਰਨ ਵਾਲੀ। ਮਨਜੀਤ ਘਰ ਦੇ ਕੰਮ ਨੂੰ ਬੜੀ ਦਿਲਚਸਪੀ ਨਾਲ ਕਰਦੀ ਹੈ। ਉਹ ਰੋਟੀ ਪਕਾਉਂਦੀ, ਸਬਜ਼ੀ ਤੇ ਕੜਾਹ ਆਦਿ ਵੀ ਤਿਆਰ ਕਰਦੀ ਹੈ।
ਅਗਲਾ ਪੁਆਇੰਟ ਹੈ ਜੀ, ਨਿੰਦਿਆ ਨਾ ਪਸੰਦ ਕਰਨ ਵਾਲੀ। ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਉਹ ਉਸ ਦੀ ਗੁਆਂਢਣ ਦੀ ਨਿੰਦਿਆ ਨਾ ਕਰੇ, ਕਿਉਂਕਿ ਨਿੰਦਿਆ ਕਿਸੇ ਦੀ ਵੀ ਚੰਗੀ ਨਹੀਂ ਹੁੰਦੀ। ਆਪਣੇ ਹੱਕਾਂ ਉੱਤੇ ਪਹਿਰਾ ਦੇਣ ਵਾਲੀ। ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਤੁਸੀਂ ਕਰੋ ਹੀ ਆਪਣੇ ਪੁੱਤਰ ਦਾ ਦੂਜਾ ਵਿਆਹ, ਮੈਂ ਤੁਹਾਡੇ ਦਰ 'ਤੇ ਸ਼ਹੀਦ ਹੋ ਕੇ ਨਾ ਮਰ ਜਾਵਾਂ। ਹਾਜ਼ਰ ਜਵਾਬ ਤੇ ਵਿਅੰਗਮਈ ਸੁਭਾਅ ਵਾਲੀ। ਉਹ ਆਪਣੀ ਕੌੜੇ ਸੁਭਾਅ ਵਾਲੀ ਸੱਸ ਨੂੰ ਕਹਿੰਦੀ ਹੈ, ਨਰਮ ਤਾਂ ਮਾਂ ਜੀ ਤੁਸੀਂ ਬੜੇ ਹੋ, ਕੜਾਹ ਨਾਲੋਂ ਵੀ ਕੂਲੇ ਹੋ। ਉਹ ਆਪਣੀ ਸੱਸ ਦੀ ਹਰ ਗੱਲ ਦਾ ਜਵਾਬ ਬੜੀ ਹਾਜ਼ਰ ਜਵਾਬੀ ਨਾਲ ਦਿੰਦੀ ਹੈ। ਅਗਲਾ ਪੁਆਇੰਟ ਹੈ ਜੀ, ਨਨਾਣ ਨਾਲ ਪਿਆਰ ਰੱਖਣ ਵਾਲੀ। ਉਹ ਆਪਣੀ ਨਨਾਣ ਨੂੰ ਚਿੱਠੀ ਪੱਤਰ ਲਿਖਦੀ ਰਹਿੰਦੀ ਹੈ ਤੇ ਉਸਦੇ ਦੁੱਖ ਸੁੱਖ ਦਾ ਖਿਆਲ ਵੀ ਰੱਖਦੀ ਹੈ। ਅਗਲਾ ਪੁਆਇੰਟ ਹੈ ਜੀ, ਇੱਕ ਸੁਚੱਜੀ ਨੂੰਹ। ਉਹ ਇੱਕ ਸੁਚੱਜੀ ਨੂੰਹ ਹੈ। ਉਹ ਆਪਣੇ ਨਾਲ ਬੁਰਾ ਸਲੂਕ ਕਰਨ ਵਾਲੀ ਸੱਸ ਨਾਲ ਵੀ ਬੁਰਾ ਸਲੂਕ ਨਹੀਂ ਕਰਦੀ। ਉਹ ਧੁੱਪ ਆਈ ਦੇਖ ਕੇ ਉਸ ਦਾ ਚਰਖਾ ਛਾਵੇਂ ਕਰ ਦਿੰਦੀ ਹੈ। ਉਹ ਘਰ ਦੇ ਵਾਤਾਵਰਨ ਨੂੰ ਸੁਖਾਵਾਂ ਰੱਖਣ ਦਾ ਯਤਨ ਕਰਦੀ ਹੈ। ਸੁਚੱਜੀ ਦਾ ਵਿਰੋਧੀ ਸ਼ਬਦ ਵਿਦਿਆਰਥੀਓ ਕੁਚੱਜੀ ਬਣੇਗਾ। ਸੁਚੱਜੀ ਜੋ ਕਿਸੇ ਨਾਲ ਬੁਰਾ ਸਲੂਕ ਨਾ ਕਰੇ, ਚੰਗੇ ਆਪਾਂ ਕਹਿ ਦਿੰਦੇ ਹਾਂ ਸੁਭਾਅ ਵਾਲੀ, ਤੇ ਕੁਚੱਜੀ ਜਿਸ ਦਾ ਸੁਭਾਅ ਬੁਰਾ ਹੋਵੇ ਤੇ ਹਰ ਇੱਕ ਦੇ ਨਾਲ ਬੁਰਾ ਸਲੂਕ ਕਰੇ। ਠੀਕ ਹੈ, ਇਸ ਨੂੰ ਤੁਸੀਂ ਨੋਟ ਵੀ ਕਰ ਲੈਣਾ ਹੈ। ਅੱਗੇ ਹੈ ਜੀ, ਹਾਸ ਰਸ ਪੈਦਾ ਕਰਨ ਵਾਲੀ। ਉਸ ਦੀ ਹਾਜ਼ਰ ਜਵਾਬੀ, ਵਿਅੰਗ ਤੇ ਕਾਰਜ ਨਾਟਕ ਵਿੱਚ ਹਾਸ ਰਸ ਵੀ ਪੈਦਾ ਕਰਦੇ ਹਨ। ਇੱਕ ਸਮਾਜ ਸੇਵਿਕਾ। ਉਹ ਉਸ ਸਭਾ ਦੀ ਮੈਂਬਰ ਹੈ ਜੋ ਸਮਾਜ ਦੇ ਇਸਤਰੀ ਜਾਤੀ ਨਾਲ ਕੀਤੇ ਅਨਿਆਂ ਵਿਰੁੱਧ ਲੜਦੀ ਹੈ। ਠੀਕ ਹੈ ਜੀ, ਇਹ ਸੀਗਾ ਮਨਜੀਤ ਕੌਰ ਦਾ ਪਾਤਰ ਚਿੱਤਰਨ। ਹੁਣ ਆਪਾਂ ਨਾਲ ਦੀ ਨਾਲ ਹੀ ਨਿਹਾਲ ਕੌਰ ਦਾ ਵੀ ਪਾਤਰ ਚਿੱਤਰਨ ਕਰ ਲੈਂਦੇ ਹਾਂ। ਠੀਕ ਹੈ ਜੀ, ਇਸ ਨੂੰ ਵੀ ਤੁਸੀਂ ਨੋਟ ਕਰ ਲੈਣਾ ਹੈ ਤੇ ਚੰਗੀ ਤਰ੍ਹਾਂ ਸਮਝਣਾ ਵੀ ਹੈ।
ਨਿਹਾਲ ਕੌਰ ਦੂਜਾ ਵਿਆਹ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਉਹ ਮਨਜੀਤ ਦੀ ਸੱਸ ਹੈ। ਇਕਾਂਗੀ ਵਿੱਚ ਉਸ ਦਾ ਰੋਲ ਖਲਨਾਇਕਾ ਵਰਗਾ ਹੈ। ਨਾਟਕਕਾਰ ਨੇ ਉਸ ਦਾ ਚਰਿੱਤਰ ਵਿਅੰਗਮਈ ਰੂਪ ਵਿੱਚ ਚਿੱਤਰਿਆ ਹੈ ਜਾਂ ਵਿਅੰਗਮਈ ਰੂਪ ਵਿੱਚ ਪੇਸ਼ ਕੀਤਾ ਹੈ। ਤਾਂ ਆਓ ਉਸਦੇ ਪਾਤਰ ਚਿੱਤਰਨ ਦਾ ਪਹਿਲਾ ਪੁਆਇੰਟ ਹੈ ਜੀ, ਗੱਲ ਗੱਲ ਤੇ ਨੁਕਸ ਛਾਂਟਣ ਵਾਲੀ ਤੇ ਕੌੜੀ। ਨਿਹਾਲ ਕੌਰ ਬੜੀ ਕੌੜੀ ਭਾਵ ਕੌੜੇ ਸੁਭਾਅ ਦੀ ਹੈ। ਉਹ ਨੂੰਹ ਦੀ ਗੱਲ ਗੱਲ ਵਿੱਚ ਨੁਕਸ ਛਾਂਟਦੀ ਹੈ ਤੇ ਉਸ ਨੂੰ ਉਸਦੇ ਢਾਈ ਸਾਲਾਂ ਵਿੱਚ ਕੋਈ ਬੱਚਾ ਨਾ ਹੋਣ ਦਾ ਤਾਅਨਾ ਵੀ ਦਿੰਦੀ ਹੈ। ਝੂਠੀਆਂ ਊਂਝਾਂ ਲਾਉਣ ਵਾਲੀ। ਉਹ ਮਨਜੀਤ ਉੱਪਰ ਝੂਠੇ ਦੋਸ਼ ਲਾਉਂਦੀ ਹੈ। ਉਹ ਸੁਖਦੇਵ ਨੂੰ ਉਸਦੇ ਵਿਰੁੱਧ ਸਿਖਾਉਂਦੀ ਹੈ। ਉਹ ਗੁਆਂਢਣ ਵਿਰੁੱਧ ਵੀ ਝੂਠੇ ਦੋਸ਼ ਲਾਉਂਦੀ ਹੈ। ਅਗਲਾ ਪੁਆਇੰਟ ਹੈ ਜੀ, ਚੋਭਾ ਲਾਉਣ ਵਾਲੀ। ਉਹ ਆਪਣੀ ਨੂੰਹ ਮਨਜੀਤ ਦੇ ਨੁਕਸ ਛਾਂਟਦੀ ਹੋਈ ਉਸਨੂੰ ਚੋਭਾ ਲਾਉਂਦੀ ਹੋਈ ਕਹਿੰਦੀ ਹੈ, ਮਾਂ ਨੇ ਬੜੀ ਤਾਕ ਕਰਕੇ ਭੇਜੀ ਹੈ। ਅਗਲਾ ਪੁਆਇੰਟ ਹੈ ਜੀ, ਈਰਖਾਲੂ। ਉਹ ਆਪਣੇ ਨੂੰਹ ਪੁੱਤਰ ਦੇ ਪਿਆਰ ਨਾਲ ਈਰਖਾ ਕਰਦੀ ਹੈ, ਕਿਉਂਕਿ ਉਸ ਦੇ ਪਤੀ ਨੇ ਉਸ ਦੇ ਹੁੰਦਿਆਂ ਹੋਇਆਂ ਵੀ ਦੂਜਾ ਵਿਆਹ ਕਰਵਾ ਲਿਆ ਸੀ। ਗੱਲ ਨੂੰ ਭੁੰਜੇ ਨਾ ਪੈਣ ਦੇਣ ਵਾਲੀ। ਉਹ ਗੱਲ ਨੂੰ ਭੁੰਜੇ ਨਹੀਂ ਪੈਣ ਦਿੰਦੀ ਤੇ ਮਨਜੀਤ ਦੇ ਹਰ ਉੱਤਰ ਵਿੱਚ ਕੋਈ ਨਾ ਕੋਈ ਗੱਲ ਕੱਢ ਕੇ ਉਸ ਨਾਲ ਇੱਟ ਖੜਿੱਕਾ ਲਾਈ ਰੱਖਦੀ। ਬੋਲ ਕੁਬੋਲ ਬੋਲਣ ਵਾਲੀ। ਉਹ ਗੁਆਂਢਣ ਤੇ ਸਭਾ ਦੀਆਂ ਮੈਂਬਰਾਂ ਸੰਬੰਧੀ ਛੁੱਟੜ ਤੇ ਖੁੱਟੜੀ ਆਦਿ ਸ਼ਬਦ ਵਰਤ ਕੇ ਕੁਬੋਲ ਬੋਲਦੀ ਹੈ। ਵਿਹਲੀ ਨਾ ਬੈਠਣ ਵਾਲੀ। ਨਿਹਾਲ ਕੌਰ ਚਰਖਾ ਕੱਤਦੀ ਹੈ ਤੇ ਸਵੇਰੇ ਸਵੇਰੇ ਤਿੰਨ ਗਲੋਟੇ ਲਾਹ ਕੇ ਚੌਥਾ ਸ਼ੁਰੂ ਵੀ ਕਰ ਦਿੰਦੀ ਹੈ। ਪੁਰਾਣੇ ਖਿਆਲਾਂ ਦੀ ਇਸਤਰੀ। ਉਹ ਪਤੀ ਦਾ ਨਾਂ ਲੈਣ ਅਤੇ ਘੁੰਡ ਚੁੱਕਣ ਦੇ ਵਿਰੁੱਧ ਹੈ। ਮਮਤਾ ਨਾਲ ਭਰਪੂਰ। ਉਸ ਨੂੰ ਆਪਣੇ ਪੁੱਤਰ ਤੇ ਧੀ ਨਾਲ ਬਹੁਤ ਪਿਆਰ ਹੈ। ਉਹ ਪੁੱਤਰ ਦੇ ਘਰ ਵਿੱਚ ਬੱਚੇ ਭਾਵ ਪੋਤਰੇ ਦੇ ਜਨਮ ਦੀ ਇੱਛਾ ਵੀ ਕਰਦੀ ਹੈ। ਅਗਲਾ ਪੁਆਇੰਟ ਹੈ ਜੀ, ਆਪਣੀ ਚਲਾਉਣ ਦੀ ਚਾਹਵਾਨ। ਨਿਹਾਲ ਕੌਰ ਚਾਹੁੰਦੀ ਹੈ ਕਿ ਉਸ ਦੀ ਨੂੰਹ ਤੇ ਉਸ ਦਾ ਪੁੱਤਰ ਉਸ ਦੇ ਹੁਕਮ ਅਨੁਸਾਰ ਹੀ ਕੰਮ ਕਰਨ।
ਸ਼ੱਕੀ ਸੁਭਾਅ ਵਾਲੀ। ਉਸਨੂੰ ਸ਼ੱਕ ਸੀ ਕਿ ਜਦੋਂ ਉਹ ਪੁਦੀਨਾ ਤੋੜਨ ਗਈ ਸੀ ਤਾਂ ਉਸਦੇ ਨੂੰਹ ਤੇ ਪੁੱਤਰ ਪਿੱਛੋਂ ਉਸਦੀਆਂ ਚੁਗਲੀਆਂ ਕਰਦੇ ਸਨ। ਅਗਲਾ ਪੁਆਇੰਟ ਹੈ ਜੀ ਮਾਨਸਿਕ ਕਲੇਸ਼ ਦੀ ਸ਼ਿਕਾਰ। ਆਪਣੇ ਪਤੀ ਦੇ ਦੂਜਾ ਵਿਆਹ ਕਰਾਉਣ ਕਰਕੇ ਉਹ ਮਾਨਸਿਕ ਕਲੇਸ਼ ਦੀ ਸ਼ਿਕਾਰ ਹੋ ਜਾਂਦੀ ਹੈ ਤੇ ਇਸ ਦਾ ਬਦਲਾ ਉਹ ਆਪਣੀ ਨੂੰਹ ਨੂੰ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਦਿੰਦੀ ਹੈ ਤੇ ਉੱਥੋਂ ਇਸ ਦਾ ਬਦਲਾ ਲੈਂਦੀ ਹੈ। ਠੀਕ ਹੈ ਜੀ ਪਿਆਰੇ ਵਿਦਿਆਰਥੀਓ, ਇਹ ਸੀ ਨਿਹਾਲ ਕੌਰ ਦਾ ਪਾਤਰ ਚਿਤਰਨ। ਹੁਣ ਆਪਾਂ ਇਕਾਂਗੀ ਦੇ ਨਾਲ ਕੁਝ ਮਹੱਤਵਪੂਰਨ ਪ੍ਰਸ਼ਨ ਉੱਤਰ ਕਰ ਲੈਂਦੇ ਹਨ, ਜੋ ਪ੍ਰੀਖਿਆ ਦੀ ਦ੍ਰਿਸ਼ਟੀ ਤੋਂ ਕਾਫੀ ਮਹੱਤਵ ਹਨ। ਸਭ ਤੋਂ ਪਹਿਲਾ ਪ੍ਰਸ਼ਨ ਹੈ ਜੀ, ਦੂਜਾ ਵਿਆਹ ਇਕਾਂਗੀ ਦਾ ਲੇਖਕ ਕੌਣ ਹੈ? ਤਾਂ ਇਸ ਦਾ ਉੱਤਰ ਦੇ ਵਿੱਚ ਆਪਣੇ ਕੋਲੇ ਚਾਰ ਜਿਹੜੇ ਆਪਸ਼ਨ ਹਨ, ਉਹਨਾਂ ਦੇ ਵਿੱਚੋਂ ਈਸ਼ਵਰ ਚੰਦਰ ਨੰਦਾ, ਬਲਵੰਤ ਗਾਰਗੀ, ਹਰਚਰਨ ਸਿੰਘ, ਪ੍ਰਿੰਸੀਪਲ ਸੰਤ ਸਿੰਘ ਸੇਖੋਂ। ਤਾਂ ਇਸ ਦਾ ਉੱਤਰ ਹੈ ਜੀ ਪ੍ਰਿੰਸੀਪਲ ਸੰਤ ਸਿੰਘ ਸੇਖੋਂ। ਅਗਲਾ ਪ੍ਰਸ਼ਨ ਹੈ ਜੀ, ਮਨਜੀਤ ਨਿਹਾਲ ਕੌਰ ਦੀ ਕੀ ਲੱਗਦੀ ਹੈ? ਨੂੰਹ, ਮਾਂ, ਧੀ ਜਾਂ ਫਿਰ ਸੱਸ? ਤਾਂ ਇਸ ਦਾ ਉੱਤਰ ਹੈ ਜੀ ਨੂੰਹ। ਮਨਜੀਤ ਨਿਹਾਲ ਕੌਰ ਦੀ ਨੂੰਹ ਲੱਗਦੀ ਹੈ। ਅਗਲਾ ਪ੍ਰਸ਼ਨ ਹੈ ਜੀ ਆਪਣੇ ਕੋਲ, ਗੁਰਦਿੱਤ ਸਿੰਘ ਤੇ ਨਿਹਾਲ ਕੌਰ ਦੇ ਜਵਾਈ ਦਾ ਕੀ ਨਾਂ ਹੈ? ਆਪਸ਼ਨ ਹਨ ਸੁਖਦੇਵ ਸਿੰਘ, ਹਰਭਜਨ ਸਿੰਘ, ਬਲਵੰਤ ਸਿੰਘ ਜਾਂ ਫਿਰ ਤਾਜ ਸਿੰਘ। ਇਸ ਦਾ ਉੱਤਰ ਹੈ ਜੀ ਬਲਵੰਤ ਸਿੰਘ। ਅਗਲਾ ਪ੍ਰਸ਼ਨ ਹੈ ਜੀ ਆਪਣੇ ਕੋਲ, ਮਨਜੀਤ ਦਾ ਨਿਹਾਲ ਕੌਰ ਪ੍ਰਤੀ ਰਵੱਈਆ ਕਿਹੋ ਜਿਹਾ ਸੀ? ਸਤਿਕਾਰ ਭਰਿਆ, ਨਿਮਰਤਾ ਭਰਿਆ, ਉਪਰੋਕਤ ਦੋਨੋਂ ਜਾਂ ਫਿਰ ਈਰਖਾ ਭਰਿਆ? ਪਿਆਰੇ ਵਿਦਿਆਰਥੀਓ, ਇਸ ਪ੍ਰਸ਼ਨ ਦਾ ਉੱਤਰ ਹੈ ਜੀ ਸਤਿਕਾਰ ਭਰਿਆ, ਨਿਮਰਤਾ ਭਰਿਆ, ਭਾਵ ਉਪਰੋਕਤ ਦੋਨੋਂ। ਅਗਲਾ ਪ੍ਰਸ਼ਨ ਹੈ ਜੀ, ਸੁਖਦੇਵ ਕੌਰ ਦੇ ਕਿੰਨੇ ਬੱਚੇ ਸਨ?
ਦੋ, ਤਿੰਨ, ਚਾਰ ਜਾਂ ਫਿਰ ਇੱਕ। ਸੁਖਦੇਵ ਕੌਰ ਦੇ ਦੋ ਧੀਆਂ ਸਨ, ਭਾਵ ਸੁਖਦੇਵ ਕੌਰ ਦੇ ਦੋ ਬੱਚੇ ਸਨ। ਪਿਆਰੇ ਵਿਦਿਆਰਥੀਓ, ਇਹ ਸੀ ਆਪਣੀ ਅੱਜ ਦੀ ਇਕਾਂਗੀ ਦੂਜਾ ਵਿਆਹ, ਜਿਸ ਬਾਰੇ ਆਪਾਂ ਜਾਣਕਾਰੀ ਪ੍ਰਾਪਤ ਕੀਤੀ। ਅਗਲੇ ਲੈਕਚਰ ਦੇ ਵਿੱਚ ਆਪਾਂ ਕਿਸੇ ਹੋਰ ਵਿਸ਼ੇ ਦੇ ਨਾਲ ਇੱਕ ਦੂਜੇ ਦੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।